Hallelujah. Thank you, Jesus. Thank you, Jesus. Thank you, Jesus. ਧੰਨਵਾਦ ਯੀਸ਼ੂ। ਧੰਨਵਾਦ, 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 ਧੰਨਵਾਦ। Thank you, Jesus. Thank you, Jesus. Thank you, Jesus. Thank you, Jesus. ਧੰਨਵਾਦ, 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 ਧੰਨਵਾਦ Jesus. Thank you, Jesus. Thank you, Jesus. ਤਾਰੀਫ ਹੋ ਪਰਮੇਸ਼ਵਰ, ਤੇਰਾ ਧੰਨਵਾਦ ਹੋ। ਸਰਬ ਸ਼ਕਤੀਮਾਨ ਜ਼ਿੰਦਾ ਪਿਆਰੇ ਪਿਤਾ ਪ੍ਰਭੂ ਯੀਸ਼ੂ ਮਸੀਹ, ਤੇਰਾ ਧੰਨਵਾਦ ਹੋ। ਐ ਯਹੋਵਾ ਪਰਮੇਸ਼ਵਰ, ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਯਹੋਵਾ ਰਾਫਾ, ਯਹੋਵਾ ਯਕਸੀ, ਯਹੋਵਾ ਨੀਸੀ, ਯਹੋਵਾ ਐਲੋਹਿਮ, ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। Thank you, Jesus. Thank you, Jesus. Thank you, Jesus. Good morning, Holy Spirit. ਪਵਿੱਤਰ ਆਤਮਾ, ਅਸੀਂ ਤੇਰਾ ਸਵਾਗਤ ਕਰਦੇ ਹਾਂ। ਖੁਦਾਵੰਦ ਦੇ ਜੀਵਿਤ ਆਤਮਾ, ਜੋ ਆਦਿ ਤੋਂ ਹੀ ਪਰਮੇਸ਼ਵਰ ਦੇ ਸੰਗ ਸੀ, ਜਿਸਨੇ ਸਭ ਕੁਝ ਰਚਿਆ, ਜਿਸਨੇ ਸਭ ਕੁਝ ਬਣਾਇਆ, ਉਸ ਪਵਿੱਤਰ ਆਤਮਾ ਦਾ ਅੱਜ ਅਸੀਂ ਸਵਾਗਤ ਕਰਦੇ ਹਾਂ ਆਪਣੇ ਹਿਰਦਿਆਂ 'ਚ, ਆਪਣੀ ਜ਼ਿੰਦਗੀ 'ਚ। ਪਿਤਾ, ਤੇਰੀ ਪ੍ਰੈਜ਼ੈਂਸ ਦੇ ਵਿੱਚ ਅੱਜ ਉਹੀ ਆਤਮਾ ਸਾਨੂੰ ਦੇ ਪਰਮੇਸ਼ਰ, ਅੱਜ ਉਹੀ ਆਤਮਾ ਸਾਡੇ ਲਈ ਭੇਜ ਖੁਦਾਵੰਦ ਖੁਦਾ। ਅੱਜ ਉਹੀ ਆਤਮਾ ਸਾਡੇ ਜੀਵਨਾਂ ਦੇ ਉੱਤੇ ਵੱਡੀ ਰੀਤੀ ਦੇ ਨਾਲ ਕਾਰਿਆ ਕਰੇ ਪਰਮੇਸ਼ਰ। ਪਵਿੱਤਰ ਆਤਮਾ, ਅਸੀਂ ਆਪਣੇ ਆਪ ਨੂੰ ਤੇਰੇ ਅੱਗੇ ਸਮਰਪਿਤ ਕਰਦੇ, ਤੇਰੇ ਹੱਥਾਂ 'ਚ ਦਿੰਨੇ ਪਰਮੇਸ਼ਰ, ਸਰੈਂਡਰ ਕਰਦੇ, ਆਪਣੇ ਹਿਰਦਿਆਂ ਨੂੰ ਖਾਲੀ ਕਰਦੇ ਪਵਿੱਤਰ ਆਤਮਾ। ਆਓ ਸਾਨੂੰ ਚਲਾਓ ਖੁਦਾਵੰਦ, ਸਾਡੀ ਅਗਵਾਈ ਕਰੋ ਪਵਿੱਤਰ ਆਤਮਾ। ਯਹੋਵਾ ਪਰਮੇਸ਼ਰ ਦੀ ਪ੍ਰੈਜ਼ੈਂਸ ਦੇ ਵਿੱਚ ਬੈਠਣਾ ਸਿਖਾਓ, ਉਹਦੀ ਇੱਛਾ ਦੇ ਅਨੁਸਾਰ ਸਾਨੂੰ ਮੰਗਣਾ ਸਿਖਾਓ ਪਰਮੇਸ਼ਰ। ਸਾਡੇ ਹਿਰਦਿਆਂ ਨੂੰ ਛੂ ਲਓ ਪਵਿੱਤਰ ਆਤਮਾ, ਸਾਡੇ ਹੋਠਾਂ ਨੂੰ, ਸਾਡੇ ਮਨਾਂ ਨੂੰ, ਸਾਡੀਆਂ ਸੋਚਾਂ ਨੂੰ ਛੂ ਲਓ ਪਵਿੱਤਰ ਆਤਮਾ। ਔਰ ਖੁਦਾਵੰਦ, ਅੱਜ ਸਾਨੂੰ ਨਵਾਂ ਤੇ ਨਰੋਇਆ ਕਰ ਦੇ ਪਰਮੇਸ਼ਰ। ਅੱਜ ਸਾਨੂੰ ਫਿਰ ਤੋਂ ਰੀਬਿਲਡ ਕਰ ਦੇ ਪਰਮੇਸ਼ਰ, ਸਾਨੂੰ ਰਿਸਟੋਰ ਕਰ ਦੇ ਸਾਡੀਆਂ ਲਾਈਫਾਂ ਨੂੰ ਪਰਮੇਸ਼ਰ, ਸਾਡੀਆਂ ਜ਼ਿੰਦਗੀਆਂ ਨੂੰ ਨਵਾਂ ਤੇ ਨਰੋਇਆ ਕਰ ਦੇ ਪਰਮੇਸ਼ਰ ਖੁਦਾਵੰਦ, ਤਾਂ ਕਿ ਅਸੀਂ ਤੇਰੇ ਯੋଗ୍य ਲਾਇ, ਤੇਰੇ ਲਾਇਕ ਹੋ ਸਕੀਏ ਪਰਮੇਸ਼ਰ। ਸੋ ਜਿੰਨੇ ਜਨ ਅੱਜ ਦੀ ਇਸ ਪ੍ਰਾਰਥਨਾ ਨਾਲ ਜੁੜ ਚੁੱਕਿਆ, ਤੁਹਾਡਾ ਸਭਨਾਂ ਦਾ ਸਵਾਗਤ ਕਰਦੇ ਹਾਂ। ਬਾਪ, ਬੇਟਾ ਤੇ ਰੂਹ ਪਾਕ ਦੀ ਪ੍ਰੈਜ਼ੈਂਸ ਦੇ ਵਿੱਚ ਪਵਿੱਤਰ ਆਤਮਾ ਦੀ ਸਾਮਰਥ ਅੱਜ ਤੁਹਾਨੂੰ ਟੱਚ ਕਰੇ। ਅੱਜ ਪਰਮੇਸ਼ਰ ਦਾ ਆਤਮਾ ਤੁਹਾਡੇ ਜੀਵਨਾਂ ਦੇ ਉੱਤੇ ਕਾਰਿਆ ਕਰੇ। ਪਰਮੇਸ਼ਰ ਦਾ ਆਤਮਾ ਅੱਜ ਤੁਹਾਨੂੰ ਸੇਵ ਨਾ ਛੱਡੇ। ਉਹਦੀ ਹਜ਼ੂਰੀ ਵਿੱਚ ਆਨੰਦ ਦੀ ਭਰਪੂਰੀ ਹੈ। ਪਰਮੇਸ਼ਰ ਦਾ ਆਨੰਦ ਅੱਜ ਤੁਹਾਨੂੰ ਘੇਰ ਲਵੇ, ਤੁਹਾਡੀਆਂ ਜ਼ਿੰਦਗੀਆਂ, ਤੁਹਾਡੇ ਘਰਾਂ, ਪਰਿਵਾਰਾਂ, ਤੁਹਾਡੀਆਂ ਮੈਰਿਜ ਲਾਈਫ 'ਚ ਐਂਟਰ ਕਰੇ। ਪਰਮੇਸ਼ਰ ਦਾ ਗ੍ਰੇਸ ਅੱਜ ਤੁਹਾਡੀ ਲਾਈਫ ਦੇ ਉੱਤੇ ਉਤਰੇ ਔਰ ਖੁਦਾਵੰਦ ਤੁਹਾਨੂੰ ਅਦਭੁਤ ਤੇ ਮਹਾਨ ਵੱਡੀਆਂ ਗਵਾਹੀਆਂ ਦੇ ਨਾਲ ਬਲੈਸ ਕਰੇ। ਪਰਮੇਸ਼ਰ ਦੀ ਸਾਮਰਥ ਤੁਹਾਡੇ ਜੀਵਨ ਦੇ ਉੱਤੇ ਕਾਰਿਆ ਕਰੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ। ਸੋ ਸਭ ਜਨ ਕਹਿੰਦੇ ਹਾਂ ਕਿ ਪਰਮੇਸ਼ਰ, ਮੈਂ ਤੇਰੀ ਪ੍ਰੈਜ਼ੈਂਸ ਦਾ ਆਨਰ ਕਰਦਾ ਪਿਤਾ, ਮੈਂ ਤੇਰੀ ਹਜ਼ੂਰੀ ਵਿੱਚ ਸਮਰਪਿਤ ਹੁੰਨਾ, ਸਰੈਂਡਰ ਹੁੰਨਾ ਪਰਮੇਸ਼ਰ। ਮੈਂ ਤੇਰੀ ਪ੍ਰੈਜ਼ੈਂਸ ਦੇ ਵਿੱਚ ਪਰਮੇਸ਼ਰ ਝੁਕ ਜਾਨਾ ਖੁਦਾਵੰਦ। ਮੇਰਾ ਪਰਮੇਸ਼ਰ ਸਿਰਫ ਤੂੰ ਹੀ ਆ ਖੁਦਾਵੰਦ। ਮੈਂ ਆਪਣੇ ਸਿਰ ਨੂੰ ਤੇਰੇ ਅੱਗੇ ਝੁਕਾਉਣਾ ਪਰਮੇਸ਼ਰ, ਕਿਉਂਕਿ ਖੁਦਾਵੰਦ ਤੂੰ ਸਭ ਦੇਵੀ ਦੇਵਤਿਆਂ ਚੋਂ ਮਹਾਨ ਆ, ਤੇਰੇ ਤੁਲ ਤੇਰੇ ਸਮਾਨ ਕੋਈ ਨਹੀਂ ਆ ਪਰਮੇਸ਼ਰ।
ਤੂੰ ਹੀ ਇੱਕ ਸੱਚਾ ਤੇ ਜ਼ਿੰਦਾ ਪਰਮੇਸ਼ਰ ਹੈ ਜੋ ਮੇਰੇ ਲਈ ਮਾਰਿਆ ਗਿਆ, ਗਾੜਿਆ ਗਿਆ ਔਰ ਤੀਸਰੇ ਦਿਨ ਮੁਰਦਿਆਂ ਵਿੱਚੋਂ ਜੀ ਉੱਠਿਆ। ਤੂੰ ਮੇਰਾ ਜੀਵਿਤ ਪਰਮੇਸ਼ਰ ਹੈ ਖੁਦਾਵੰਦ, ਜਿਹਦੇ ਕੋੜੇ ਖਾਣ ਨਾਲ ਮੈਂ ਚੰਗਾ ਹੋ ਚੁੱਕਾ, ਚੰਗੀ ਹੋ ਚੁੱਕੀ ਪਿਤਾ, ਜਿਸ ਦੇ ਸੁਸਮਾਚਾਰ ਦੇ ਨਾਲ ਪਰਮੇਸ਼ਰ ਮੈਂ ਅਮੀਰ ਹੋ ਚੁੱਕਿਆ, ਅਮੀਰ ਹੋ ਚੁੱਕੀ ਹਾਂ ਪਰਮੇਸ਼ਰ, ਜਿਸ ਦੇ ਲਹੂ ਦੇ ਦੁਆਰਾ ਪਰਮੇਸ਼ਰ ਤੂੰ ਮੈਨੂੰ, ਮੈਂ ਧੋਤਾ ਗਿਆ ਪਰਮੇਸ਼ਰ, ਮੇਰੇ ਪਾਪ ਜੋ ਲਾਲ ਕਰੀਮਚੀ ਸੀ ਅੱਜ ਉਹ ਬਰਫ਼ ਨਾਲੋਂ ਵੀ ਚਿੱਟੇ ਹੋ ਗਏ ਪਿਤਾ, ਤੂੰ ਮੈਨੂੰ ਸ਼ੁੱਧ ਕਰ ਦਿੱਤਾ, ਤੂੰ ਮੈਨੂੰ ਜੀਵਿਤ ਵਿਵੇਕ ਦੇ ਦਿੱਤਾ ਪਰਮੇਸ਼ਰ। ਤੂੰ ਮੇਰਾ ਅੱਛਾ ਚਰਵਾਹਾ ਲਾਰਡ, ਜੋ ਮੈਨੂੰ ਕਦੀ ਕਿਸੇ ਚੀਜ਼ ਦੀ ਕਮੀ ਤੇ ਘਟੀ ਨਹੀਂ ਆਉਣ ਦਿੰਦਾ। ਸੋ ਕਹਿੰਦਿਆਂ ਦਿਲ ਦੀਆਂ ਗਹਿਰਾਈਆਂ ਤੋਂ ਵਚਨਾਂ ਦਾ ਅੰਗੀਕਾਰ ਕਰਦੇ ਹਾਂ ਕਿ ਪਰਮੇਸ਼ਰ ਮੈਂ ਤੇਰਾ ਧੰਨਵਾਦ ਕਰਦਾ ਪਰਮੇਸ਼ਰ, ਜੋ ਤੂੰ ਮੈਨੂੰ ਚੁਣਿਆ ਠਹਿਰਾਇਆ ਤਾਂ ਕਿ ਮੈਂ ਬਹੁਤ ਸਾਰਾ ਫਲ ਲੈ ਕੇ ਆ ਸਕਾਂ ਪਰਮੇਸ਼ਰ। ਮੈਂ ਤੇਰਾ ਧੰਨਵਾਦ ਕਰਦਾ ਪਰਮੇਸ਼ਰ, ਮੈਂ ਮਸੀਹ ਵਿੱਚ ਇੱਕ ਨਵੀਂ ਸ੍ਰਿਸ਼ਟ ਬਣ ਚੁੱਕਿਆ, ਮੇਰਾ ਘਰਾਨਾ, ਮੇਰੇ ਪਰਿਵਾਰ, ਮੇਰਾ ਬੱਚਾ ਪਰਮੇਸ਼ਰ ਖੁਦਾਵੰਦ ਯਹੋਵਾ, ਮੈਂ ਇੱਕ ਨਵੀਂ ਸ੍ਰਿਸ਼ਟ ਬਣ ਚੁੱਕਿਆ ਪਰਮੇਸ਼ਰ। ਖੁਦਾਵੰਦ ਸੱਚਮੁੱਚ ਪਰਮੇਸ਼ਰ ਤੂੰ ਮੇਰੇ ਪਾਪ ਜਿਹੀ ਲਾਈਫ ਨੂੰ ਧੋਤਾ ਪਰਮੇਸ਼ਰ, ਮੇਰੇ ਗੁਨਾਹ ਤੋਂ ਮੈਨੂੰ ਆਜ਼ਾਦ ਕੀਤਾ, ਤੂੰ ਮੈਨੂੰ ਛੁਟਕਾਰਾ ਦਿੱਤਾ ਪਰਮੇਸ਼ਰ, ਤੂੰ ਮੈਨੂੰ ਵੱਡੀਆਂ ਗਵਾਹੀਆਂ ਨਾਲ ਖੜਾ ਕੀਤਾ ਪਰਮੇਸ਼ਰ। ਮੇਰੀ ਜ਼ੁਬਾਨ ਤੇਰੇ ਨਾਮ ਦੀ ਵਡਿਆਈ ਕਰਦੀ ਪਰਮੇਸ਼ਰ, ਔਰ ਮੇਰੀ ਜਾਨ ਤੈਨੂੰ ਮੁਬਾਰਕ ਤੇ ਤੈਨੂੰ ਧੰਨ ਆਖਦੀ ਪਰਮੇਸ਼ਰ। ਮੈਂ ਤੇਰੇ ਅਚਰਜ ਕੰਮਾਂ ਦਾ ਜੋ ਤੂੰ ਮੇਰੀ ਲਾਈਫ ਦੇ ਉੱਤੇ ਦਿਨ ਪ੍ਰਤੀ ਦਿਨ ਕਰਦਾ ਪਰਮੇਸ਼ਰ, ਤੂੰ ਮੈਨੂੰ ਅੰਸ਼ ਅੰਸ਼ ਕਰਕੇ ਫਲਵੰਤ ਕਰਦਾ ਪਰਮੇਸ਼ਰ, ਤੂੰ ਮੈਨੂੰ ਵੱਡੀਆਂ ਗਵਾਹੀਆਂ ਦੇ ਨਾਲ ਪਰਮੇਸ਼ਰ ਭਰ ਕੇ ਆਪਣੇ ਲੋਕਾਂ ਦੇ ਵਿੱਚ ਆਪਣਾ ਗਵਾਹ ਬਣਾ ਕੇ ਖੜਾ ਕਰਦਾ ਪਰਮੇਸ਼ਰ, ਖੜਾ ਕਰਦੀ ਹਾਂ ਪਰਮੇਸ਼ਰ। ਮੈਂ ਤੇਰਾ ਧੰਨਵਾਦ ਕਰਦਾ। Thank you Jesus, thank you Jesus, thank you Jesus. ਪਰਮੇਸ਼ਰ ਦੇ ਰਸੂਲ ਹਮੇਸ਼ਾ ਖੁਦਾਵੰਦ ਦੀ ਹਜ਼ੂਰੀ ਦਾ, ਉਹਦੀ ਪ੍ਰੈਜ਼ੈਂਸ ਦੀ ਗਵਾਹੀ ਦਿੰਦੇ ਸੀ। ਉਹਨਾਂ ਦੇ ਦੁਆਰਾ ਵੱਡੇ ਅਚਰਜ ਤੇ ਅਚੰਭੇ ਕੰਮ ਹੁੰਦੇ ਸੀ, ਕਿਉਂਕਿ ਪਰਮੇਸ਼ਰ ਦੀ ਪ੍ਰੈਜ਼ੈਂਸ, ਉਹਦਾ ਆਤਮਾ ਉਹਨਾਂ ਦੇ ਸੰਗ ਰਹਿੰਦਾ ਸੀ ਔਰ ਲੋਕ ਦੇਖ ਕੇ ਹੈਰਾਨ ਹੁੰਦੇ ਸੀ, ਸ਼ੌਕਡ ਹੁੰਦੇ ਸੀ ਔਰ ਉਹ ਜਾਣਦੇ ਕਿ ਇਹਨਾਂ ਦਾ ਪਰਮੇਸ਼ਰ ਇੱਕ ਜੀਵਿਤ ਪਰਮੇਸ਼ਰ ਆ। ਅੱਜ ਆਪਣੀ ਲਾਈਫ ਨੂੰ ਮੈਂ ਪ੍ਰਾਰਥਨਾ ਕਰਦੀ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ, ਕਹੋ ਕਿ ਪਰਮੇਸ਼ਰ ਅੱਜ ਮੇਰੀ ਲਾਈਫ ਉਹਨਾਂ ਰਸੂਲਾਂ ਦੀ ਤਰ੍ਹਾਂ ਹੋ ਜਾਵੇ, ਤੇਰੀ ਪ੍ਰੈਜ਼ੈਂਸ ਹਰ ਵਕਤ ਮੇਰੇ ਨਾਲ ਰਵੇ ਪਰਮੇਸ਼ਰ। ਖੁਦਾਵੰਦ ਯਹੋਵਾ ਪਰਮੇਸ਼ਰ, ਜਦ ਲੋਕ ਮੈਨੂੰ ਦੇਖਣ ਪਰਮੇਸ਼ਰ, ਮੈਨੂੰ ਨੂੰ ਤੈਨੂੰ ਦੇਖਣ, ਜਦੋਂ ਮੇਰੇ ਸੁਭਾਅ ਨੂੰ ਦੇਖਣ ਪਿਤਾ, ਤੇਰੇ ਸੁਭਾਅ ਨੂੰ ਪਾਉਣ ਪਰਮੇਸ਼ਰ। ਮੇਰੀ ਲਾਈਫ ਪਰਮੇਸ਼ਰ ਤੇਰੇ ਵਚਨ ਦੇ ਆਧਾਰ ਤੇ ਰੀਬਿਲਡ ਕਰ ਦੇ, ਰਿਸਟੋਰ ਕਰ ਦੇ ਪਰਮੇਸ਼ਰ, ਮੈਨੂੰ ਖੜਾ ਕਰ ਦੇ, ਕਿਉਂਕਿ ਮੇਰੀ ਚਟਾਨ ਪਰਮੇਸ਼ਰ, ਮੇਰਾ ਘਰ ਚਟਾਨ ਤੇ ਔਰ ਮੇਰੀ ਚਟਾਨ ਮੇਰਾ ਯੀਸ਼ੂ ਮਸੀਹ ਆ ਖੁਦਾਵੰਦ। ਅੱਜ ਮੇਰੀ ਲਾਈਫ ਦੇ ਉੱਤੇ ਖੁਦਾਵੰਦ ਇੱਕ ਨਵਾਂ ਗ੍ਰੇਸ, ਨਵੀਂ ਗਲੋਰੀ ਦੇ ਪਰਮੇਸ਼ਰ। ਮੈਂ ਤੇਰੇ ਅੱਗੇ ਦਇਆ ਨੂੰ ਮੰਗਦਾ, ਕਹੋ ਕਿ ਪਰਮੇਸ਼ਰ ਖੁਦਾਵੰਦ ਤੇਰੀ ਦਇਆ ਮੈਨੂੰ ਘੇਰੇ ਖੁਦਾਵੰਦ, ਤੇਰੀ ਸਾਮਰਥ ਅੱਜ ਮੈਨੂੰ ਟੱਚ ਕਰੇ, ਤੇਰਾ ਅਭਿਸ਼ੇਕ ਮੇਰੇ ਉੱਤੇ ਆਵੇ ਖੁਦਾਵੰਦ। ਔਰ ਪਿਤਾ ਮੈਂ ਗਲੋਰੀਅਸ ਲਾਈਫ ਲੈ ਕੇ ਪਰਮੇਸ਼ਰ ਬਹੁਤਿਆਂ ਦੇ ਲਈ, ਜਿਸ ਤਰ੍ਹਾਂ ਤੇਰੇ ਰਸੂਲ ਖੁਦਾਵੰਦ ਬਹੁਤਿਆਂ ਦੇ ਲਈ ਇੱਕ ਬਰਕਤ ਦਾ, ਆਸ਼ੀਸ਼ ਦਾ, ਤੇਰੇ ਰਾਜੇ ਨੂੰ ਵਧਾਉਣ ਦਾ, ਰੂਹਾਂ ਨੂੰ ਨਰਕ ਦੀ ਅੱਗ ਚੋਂ ਕੱਢਣ ਦਾ ਕਾਰਨ ਬਣੇ ਪਰਮੇਸ਼ਰ, ਉਸੇ ਤਰ੍ਹਾਂ ਮੈਂ ਔਰ ਮੇਰਾ ਘਰਾਨਾ ਪਰਮੇਸ਼ਰ, ਮੇਰੇ ਬੱਚੇ, ਮੇਰੀ ਮੈਰਿਡ ਲਾਈਫ, ਮੇਰਾ ਫਾਈਨੈਂਸ ਪਰਮੇਸ਼ਰ ਮੇਰੇ ਹੱਥ ਪਰਮੇਸ਼ਰ ਬਹੁਤਿਆਂ ਦੇ ਲਈ ਹੈਲਪਫੁਲ ਹੋ ਜਾਣ ਪਰਮੇਸ਼ਰ। ਮੇਰੇ ਬੱਚੇ, ਮੇਰੇ ਨਾਲ ਜੁੜੀ ਮੇਰੀ ਇੱਕ ਇੱਕ ਚੀਜ਼ ਤੇਰੀ ਮਹਿਮਾ ਦਾ ਕਾਰਨ ਬਣ ਜਾਵੇ ਪਰਮੇਸ਼ਰ। ਤੇਰੀ ਪ੍ਰੈਜ਼ੈਂਸ ਮੇਰੇ ਨਾਲ ਚੱਲੇ, ਮੈਂ ਉੱਠਾਂ ਤੇਰੀ ਪ੍ਰੈਜ਼ੈਂਸ ਮੇਰੇ ਨਾਲ ਹੋਵੇ, ਮੈਂ ਬੈਠਾਂ ਤੇਰੀ ਪ੍ਰੈਜ਼ੈਂਸ ਮੇਰੇ ਨਾਲ ਹੋਵੇ, ਮੈਂ ਸੋਚਾਂ ਤੇਰੀ ਪ੍ਰੈਜ਼ੈਂਸ ਮੇਰੇ ਨਾਲ ਹੋਵੇ, ਮੈਂ ਬੋਲਾਂ ਤੇਰੀ ਪ੍ਰੈਜ਼ੈਂਸ ਮੇਰੇ ਨਾਲ ਹੋਵੇ ਪਰਮੇਸ਼ਰ। ਹਰ ਜਗ੍ਹਾ ਮੈਂ ਜਿੱਥੇ ਜਾਵਾਂ ਖੁਦਾਵੰਦ ਤੇਰਾ ਜੀਵਿਤ ਹੱਥ ਮੇਰੇ ਨਾਲ ਹੋਵੇ। ਸਾਮਰਥੀ ਪਰਮੇਸ਼ਰ, ਮੈਨੂੰ ਇਸ ਤਰ੍ਹਾਂ ਦਾ ਬਣਾ ਲੈ ਖੁਦਾਵੰਦ। ਤੂੰ ਮੈਨੂੰ ਚੁਣਿਆ ਵਾ ਪਰਮੇਸ਼ਰ, ਤਾਂ ਕਿ ਮੈਂ ਬਹੁਤ ਸਾਰਾ ਫਲ ਲੈ ਕੇ ਆ ਸਕਾਂ ਪਰਮੇਸ਼ਰ। ਜਦ ਤੱਕ ਖੁਦਾ ਦੀ ਦਇਆ ਨਾ ਆਵੇ, ਅਸੀਂ ਫਲ ਲੈ ਕੇ ਨਹੀਂ ਆ ਸਕਦੇ। ਸੋ ਕਹੋ ਕਿ ਪਰਮੇਸ਼ਰ, ਤੇਰੀ ਦਇਆ ਅੱਜ ਮੈਨੂੰ ਘੇਰੇ, ਤੇਰਾ ਅਨੁਗ੍ਰਹਿ ਮੇਰੇ ਤੇ ਆਵੇ ਪਰਮੇਸ਼ਰ, ਹਰ ਡਿਸਗ੍ਰੇਸ ਮੇਰੀ ਲਾਈਫ ਤੋਂ ਜਾਵੇ ਪਰਮੇਸ਼ਰ, ਔਰ ਖੁਦਾਵੰਦ ਮੈਂ ਤੇਰੀ ਮਹਿਮਾ, ਤੇਰੀ ਵਡਿਆਈ ਕਰਾਂ ਪਰਮੇਸ਼ਰ, ਮੈਂ ਤੇਰੇ ਕੰਮਾਂ ਨੂੰ ਸਲਾਹਾਂ ਪਰਮੇਸ਼ਰ। ਮੈਂ ਖੁਦਾਵੰਦ ਯਹੋਵਾ ਪਰਮੇਸ਼ਰ ਬਹੁਤਿਆਂ ਦੇ ਵਿੱਚ ਇੱਕ ਗਵਾਹ ਬਣ ਜਾਵਾਂ ਤੇਰੇ ਮਹਿਮਾ ਦੇ ਲਈ, ਤੇਰੇ ਜਲਾਲ ਦੇ ਲਈ, ਤੇਰੇ ਨਾਮ ਨੂੰ ਉੱਚਾ ਕਰਨ ਦੇ ਲਈ। ਸਾਮਰਥੀ ਪਰਮੇਸ਼ਰ, ਆਪਣੀਆਂ ਜ਼ੁਬਾਨਾਂ ਨੂੰ ਖੋਲਦਿਆਂ ਹੋਇਆਂ ਗੈਰ ਜ਼ੁਬਾਨ 'ਚ ਪ੍ਰਾਰਥਨਾ ਕਰੋ। ਔਰ ਖੁਦਾਵੰਦ, ਮੇਰੀ ਪ੍ਰਾਰਥਨਾ, ਜਿੰਨੇ ਜਨ ਅੱਜ ਤੇਰੇ ਵਚਨ ਦੇ ਆਧਾਰ ਤੇ ਪ੍ਰਾਰਥਨਾ ਕਰ ਰਹੇ ਪਿਤਾ, ਇਹਨਾਂ ਦਾ ਇੱਕ ਇੱਕ ਸ਼ਬਦ ਪਰਮੇਸ਼ਰ, ਜਿਸ ਤਰ੍ਹਾਂ ਤੂੰ ਸੈਮੂਅਲ ਦੀ ਇੱਕ ਵੀ ਪ੍ਰਾਰਥਨਾ ਜ਼ਮੀਨ ਤੇ ਨਾ ਡਿੱਗਣ ਦਿੱਤੀ ਖੁਦਾਵੰਦ, ਅੱਜ ਉਸੇ ਤਰ੍ਹਾਂ ਤੇਰੇ ਲੋਕਾਂ ਦੀਆਂ ਪ੍ਰਾਰਥਨਾਵਾਂ ਨੂੰ ਪਰਮੇਸ਼ਰ, ਉਹਨਾਂ ਦੇ ਮੂੰਹ ਦੀਆਂ ਪ੍ਰਾਰਥਨਾਵਾਂ, ਉਹਨਾਂ ਦੇ ਸ਼ਬਦਾਂ ਨੂੰ, ਇੱਕ ਵੀ ਸ਼ਬਦ ਨੂੰ ਜ਼ਮੀਨ ਤੇ ਨਾ ਡਿੱਗਣ ਦੇਈ ਖੁਦਾਵੰਦ। ਉਹ ਇੱਕ ਇੱਕ ਇਹਨਾਂ ਦੀ ਮੂੰਹ ਦਾ ਅੰਗੀਕਾਰ, ਇਹਨਾਂ ਦੀ ਮੂੰਹ ਦੀਆਂ ਪ੍ਰਾਰਥਨਾਵਾਂ ਪਰਮੇਸ਼ਰ ਇਹਨਾਂ ਦੀਆਂ ਜ਼ਿੰਦਗੀਆਂ 'ਚ ਫਲ ਲੈ ਕੇ ਆਉਣ ਪਿਤਾ। ਅੱਜ ਇਹਨਾਂ ਨੂੰ ਛੁਡਾਉਣ, ਤੇਰੇ ਕਰੀਬ ਲੈ ਕੇ ਜਾਣ ਯੀਸ਼ੂ ਮਸੀਹ ਦੇ ਨਾਮ 'ਚ ਖੁਦਾਵੰਦ। ਅੱਜ ਤੇਰੀ ਆਤਮਾ ਤੇਰੀ ਸਾਮਰਥ ਦੇ ਨਾਲ ਭਰ ਜਾਣ ਪਵਿੱਤਰ ਆਤਮਾ, ਔਰ ਖੁਦਾਵੰਦ ਪਰਮੇਸ਼ਰ ਇਹ ਤੇਰੀਆਂ ਵੱਡੀਆਂ ਗਵਾਹੀਆਂ ਦੇ ਨਾਲ, ਤੇਰੀ ਮਹਿਮਾ ਦੇ ਨਾਲ ਇਹ ਵਾਪਸ ਆਉਣ ਪਰਮੇਸ਼ਰ, ਇੱਕ ਗ੍ਰੇਟ ਲਾਈਫ ਦੇ ਨਾਲ ਪਰਮੇਸ਼ਰ, ਇੱਕ ਗਲੋਰੀਅਸ ਲਾਈਫ ਦੇ ਨਾਲ ਇਹ ਵਾਪਸ ਆਉਣ ਖੁਦਾਵੰਦ। ਰੇ ਬੋਰੋ ਸ਼ੇਕੇ ਥੇ ਨੇਲੇ ਰੇ ਬੋਰੋ ਸ਼ੇਕੇ ਥੇ ਨੇਲੇ ਰੇ ਬੇਰੇ ਰਾਬਾਰਾ ਯਾਖਾ ਥਾਨਾ ਲਾ ਰਾਬਾਰਾ ਸ਼ੇਕੇ ਥੇ ਨੇਲੇ ਰੇ ਰੇਖੇ ਥੇ ਨੇਲੇ ਰੇ ਬੋਰੋ ਸ਼ੇਕੇ ਥੇ ਨੇਲੇ ਰੇ ਬੋਰੋ ਸ਼ੇਕੇ ਥੇ ਨੇਲੇ ਰੇ ਬੇਰੇ। ਸਭ ਜਨ ਆਪਣੇ ਆਪ ਨੂੰ ਵਚਨ ਦੇ ਲਈ ਤਿਆਰ ਕਰਦੇ ਹਾਂ। ਅੱਜ ਦੀ ਰੋਜ਼ ਦੀ ਰੋਟੀ ਦੇ ਲਈ ਆਪਣੇ ਆਪ ਨੂੰ ਰੈਡੀ ਕਰੋ। ਪਰਮੇਸ਼ਰ ਦੇ ਇਸ ਜੀਵਿਤ ਵਚਨ ਦੀ ਜੀਵਿਤ ਰੋਟੀ ਨੂੰ, ਜਿਹਨੂੰ ਖਾ ਕੇ ਕਦੀ ਅਸੀਂ ਭੁੱਖੇ ਨਹੀਂ ਰਹਿੰਦੇ। ਕਹੋ ਕਿ ਪਰਮੇਸ਼ਰ, ਅੱਜ ਤੇਰਾ ਵਚਨ ਜੀਵਨ ਦੀ ਰੋਟੀ ਅੱਜ ਜਦ ਮੈਂ ਗ੍ਰਹਿਣ ਕਰਾਂ ਪਰਮੇਸ਼ਰ, ਇਹ ਖੁਦਾਵੰਦ ਮੇਰੇ ਜੀਵਨ ਦੇ ਉੱਤੇ ਸੌ ਗੁਣਾ ਫਲ ਲੈ ਕੇ ਆਵੇ, ਮੈਨੂੰ ਸ਼ੁੱਧ ਮਨ ਤੇ ਜੀਵਿਤ ਵਿਵੇਕ ਬਣਾਵੇ ਦੇਵੇ ਪਰਮੇਸ਼ਰ, ਮੈਨੂੰ ਤੇਰੇ ਯੋଗ୍य ਤੇਰੇ ਲਾਇਕ ਬਣਾਵੇ ਖੁਦਾਵੰਦ। ਔਰ ਇਸ ਵਚਨ ਦਾ ਮੈਂ ਆਨਰ ਕਰਦਾ, ਆਦਰ ਕਰਦਾ, ਜਿਸ ਨੂੰ ਤੂੰ ਆਪਣੇ ਨਾਮ ਤੋਂ ਵੀ ਮਹੱਤਵਪੂਰਨ ਆਦਰ ਦਿੰਨਾ ਪਰਮੇਸ਼ਰ। ਅੱਜ ਉਸੇ ਵਚਨ ਦਾ ਮੈਂ ਵੀ ਆਦਰ ਕਰਦਿਆਂ ਹਾਂ, ਝੁਕਦਿਆਂ ਹਾਂ ਪਰਮੇਸ਼ਰ, ਇੱਜ਼ਤ ਕਰਦਿਆਂ ਹਾਂ ਇਸ ਵਚਨ ਦੀ ਪਰਮੇਸ਼ਰ ਨੂੰ ਮੈਂ ਗ੍ਰਹਿਣ ਕਰਦਾ। ਔਰ ਅੱਜ ਦਾ ਵਚਨ ਖੁਦਾਵੰਦ ਤੇਰੇ ਲੋਕਾਂ ਦੀਆਂ ਜ਼ਿੰਦਗੀਆਂ 'ਚ ਸੌ ਗੁਣਾ ਫਲ ਲੈ ਕੇ ਆਵੇ ਪਰਮੇਸ਼ਰ, ਇਹਨਾਂ ਨੂੰ ਅੰਧਕਾਰ ਵਿੱਚੋਂ ਕੱਢੇ ਪਰਮੇਸ਼ਰ, ਇਹਨਾਂ ਦੀਆਂ ਅੰਧੇਰੀਆਂ ਰਾਹਾਂ ਨੂੰ ਪਰਮੇਸ਼ਰ ਰੌਸ਼ਨ ਕਰੇ ਖੁਦਾਵੰਦ। ਇਹਨਾਂ ਦੇ ਪੈਰ ਜੋ ਪਾਪ ਦੀ ਵੱਲ ਗਏ ਆ ਖੁਦਾਵੰਦ, ਤੇਰਾ ਆਤਮਾ ਅੱਜ ਵਚਨ ਦੇ ਅਨੁਸਾਰ ਇਹਨਾਂ ਨੂੰ ਪਰਮੇਸ਼ਰ ਤੇਰੇ ਮਾਰਗਾਂ ਉੱਤੇ ਚਲਾਵੇ ਪਰਮੇਸ਼ਰ, ਔਰ ਰਸਤੇ ਜੋ ਸ਼ੈਤਾਨੀ ਇਹਨਾਂ ਦੀਆਂ ਜ਼ਿੰਦਗੀਆਂ 'ਚ ਬੰਦ ਹੋਣ ਪਰਮੇਸ਼ਰ, ਔਰ ਖੁਦਾਵੰਦ ਤੇਰਾ ਗ੍ਰੇਸ, ਤੇਰਾ ਵਚਨ ਅੱਜ ਇਹਨਾਂ ਨੂੰ ਘੇਰੇ ਪਰਮੇਸ਼ਰ, ਔਰ ਇਹਨਾਂ ਇਹਨਾਂ ਦੇ ਘਰਾਣਿਆਂ ਨੂੰ ਫਿਰ ਤੋਂ ਤੇਰੀ ਪ੍ਰੈਜ਼ੈਂਸ ਦੇ ਵਿੱਚ ਮੋੜ ਕੇ ਲੈ ਕੇ ਆਵੇ। ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਦੇ ਵਿੱਚ ਸਭ ਬੋਲੋ ਆਮੀਨ। ਸੋ ਸਭ ਜਨ ਮੇਰੇ ਨਾਲ ਇੱਕ ਮਨ ਹੋ ਕੇ ਆਤਮਾ ਦੇ ਨਾਲ, ਸਪਿਰਿਟ ਦੇ ਨਾਲ, ਬੁੱਧੀ ਦੇ ਨਾਲ, ਆਤਮਾ ਦੀ ਅਗਵਾਈ ਦੇ ਨਾਲ ਅੱਜ ਇਸ ਵਚਨ ਨੂੰ ਪੜਾਂਗੇ ਔਰ ਪਰਮੇਸ਼ਰ ਦਾ ਧੰਨਵਾਦ ਕਰਾਂਗੇ। ਹਾਲੇਲੂਇਆ। ਆਕਾਸ਼ ਪਰਮੇਸ਼ਰ ਦੀ ਮਹਿਮਾ ਦਾ ਵਰਣਨ ਕਰਦੇ ਹਨ ਅਤੇ ਅੰਬਰ ਉਸ ਦੀ ਦਸਤਕਰੀ ਦਿਖਾਲਦਾ ਹੈ। ਦਿਨ ਦਿਨ ਨਾਲ ਬੋਲੀ ਬੋਲਦਾ ਹੈ ਅਤੇ ਰਾਤ ਰਾਤ ਨੂੰ ਗਿਆਨ ਦੱਸਦੀ ਹੈ। ਉਹਨਾਂ ਦੀ ਨਾ ਕੋਈ ਬੋਲੀ ਹੈ, ਨਾ ਸ਼ਬਦ ਹਨ, ਨਾ ਉਹਨਾਂ ਦੀ ਆਵਾਜ਼ ਸੁਣਦੀ ਹੈ। ਸਾਰੀ ਧਰਤੀ ਵਿੱਚ ਉਹਨਾਂ ਦੀ ਤਾਰ ਪਹੁੰਚਦੀ ਹੈ ਅਤੇ ਸੰਸਾਰ ਦੀਆਂ ਹੱਦਾਂ ਤੀਕਰ ਉਹਨਾਂ ਦੇ ਬੋਲ। ਉਹਨਾਂ ਵਿੱਚ ਉਸ ਨੇ ਸੂਰਜ ਲਈ ਡੇਰਾ ਲਾਇਆ ਹੈ, ਜਿਹੜਾ ਲਾੜੇ ਵਾਂਗੂ ਆਪਣੀ ਕੋਠੜੀ ਵਿੱਚੋਂ ਨਿਕਲਦਾ ਹੈ ਅਤੇ ਸੂਰਮੇ ਵਾਂਗੂ ਆਪਣੇ ਚੱਕਰ ਵਿੱਚ ਦੌੜ ਲਾ ਕੇ ਖੁਸ਼ ਹੁੰਦਾ ਹੈ। ਆਕਾਸ਼ਾਂ ਦੇ ਇੱਕ ਸਿਰੇ ਤੋਂ ਉਸ ਦਾ ਚੜ੍ਹਨਾ ਹੈ ਅਤੇ ਉਸ ਦਾ ਦੌਰ ਉਹਨਾਂ ਦੇ ਦੂਜੇ ਸਿਰੇ ਤੀਕਰ ਹੈ, ਅਤੇ ਉਸ ਦੀ ਗਰਮੀ ਤੋਂ ਕੋਈ ਚੀਜ਼ ਲੁਕੀ ਨਹੀਂ ਰਹਿੰਦੀ। ਯਹੋਵਾ ਦੀ ਬਿਵਸਥਾ ਪੂਰੀ ਪੂਰੀ ਹੈ, ਉਹ ਜਾਨ ਨੂੰ ਬਹਾਲ ਕਰਦੀ ਹੈ। ਯਹੋਵਾ ਦੀ ਸਾਖੀ ਸੱਚੀ ਹੈ, ਉਹ ਭੋਲੇ ਨੂੰ ਬੁੱਧਵਾਨ ਕਰਦੀ ਹੈ। ਯਹੋਵਾ ਦੇ ਫਰਮਾਨ ਸਿੱਧੇ ਹਨ, ਉਹ ਦਿਲ ਨੂੰ ਆਨੰਦ ਕਰਦੇ ਹਨ। ਯਹੋਵਾ ਦਾ ਹੁਕਮ ਨਿਰਮਲ ਹੈ, ਉਹ ਅੱਖੀਆਂ ਨੂੰ ਚਾਨਣ ਦਿੰਦਾ ਹੈ। ਯਹੋਵਾ ਦਾ ਭੈ ਸ਼ੁੱਧ ਹੈ, ਉਹ ਸਦਾ ਤੀਕਰ ਕਾਇਮ ਰਹਿੰਦਾ ਹੈ। ਯਹੋਵਾ ਦੇ ਨਿਆਂ ਸੱਤ ਹਨ, ਉਹ ਨਿਰੇ ਪੂਰੇ ਧਰਮ ਹਨ। ਉਹ ਸੋਨੇ ਨਾਲੋਂ ਸਗੋਂ ਬਹੁਤ ਕੁੰਦਨ ਸੋਨੇ ਨਾਲੋਂ ਮਨ ਭਾਉਂਦੇ ਹਨ ਅਤੇ ਸ਼ਹਿਦ ਅਤੇ ਮਖੀਲ ਦੀਆਂ ਚੋਈਆਂ ਨਾਲੋਂ ਵੀ ਮਿੱਠੇ ਹਨ। ਨਾਲੇ ਉਹਨਾਂ ਤੋਂ ਤੇਰਾ ਦਾਸ ਚਿਤਾਇਆ ਜਾਂਦਾ ਹੈ ਔਰ ਉਹਨਾਂ ਦੇ ਮੰਨਣ ਵਿੱਚ ਵੱਡਾ ਲਾਭ ਹੈ। ਆਪਣੀਆਂ ਭੁੱਲਾਂ ਚੁੱਕਾਂ ਨੂੰ ਕੌਣ ਸਮਝ ਸਕਦਾ ਹੈ? ਤੂੰ ਮੈਨੂੰ ਗੁੱਝੇ ਪਾਪਾਂ ਤੋਂ ਬਰੀ ਕਰ, ਨਾਲੇ ਆਪਣੇ ਦਾਸ ਨੂੰ ਹੰਕਾਰਾਂ ਤੋਂ ਰੋਕ ਰੱਖ। ਉਹ ਮੇਰੇ ਉੱਤੇ ਹਕੂਮਤ ਨਾ ਕਰਨ, ਤਾਂ ਮੈਂ ਪੂਰਾ ਉਤਰਾਂਗਾ ਤੇ ਵੱਡੇ ਅਪਰਾਧ ਤੋਂ ਬਰੀ ਠਹਿਰਾਂਗਾ। ਹੇ ਯਹੋਵਾ ਮੇਰੀ ਚਟਾਨ ਔਰ ਮੇਰੇ ਛੁਡਾਉਣ ਵਾਲੇ, ਮੇਰੇ ਮੂੰਹ ਦੀਆਂ ਗੱਲਾਂ ਅਤੇ ਮੇਰੇ ਮਨ ਦਾ ਵਿਚਾਰ ਤੇਰੇ ਹਜ਼ੂਰ ਮੰਨਣ ਯੋਗ ਹੋਵੇ। ਸਭ ਬੋਲੋ ਆਮੀਨ, ਆਮੀਨ। Thank you Jesus. ਧੰਨਵਾਦ ਹੋ ਸਾਮਰਥੀ ਪਰਮੇਸ਼ਰ। Thank you Jesus, thank you Jesus. ਪਿਤਾ, ਤੇਰੇ ਇਸ ਜੀਵਿਤ ਵਚਨ ਦੇ ਲਈ ਪਿਤਾ, ਤੇਰੀ ਇਸ ਪ੍ਰੈਜ਼ੈਂਸ ਦੇ ਲਈ ਪਰਮੇਸ਼ਰ ਤੇਰਾ ਧੰਨਵਾਦ ਕਰਦੇ। ਔਰ ਖੁਦਾਵੰਦ, ਮੇਰੀ ਪ੍ਰਾਰਥਨਾ ਯੀਸ਼ੂ ਮਸੀਹ ਦੇ ਨਾਮ 'ਚ, ਜਿੰਨਿਆਂ ਨੇ ਅੱਜ ਤੇਰੇ ਵਚਨ ਨੂੰ ਪੜ੍ਹਿਆ ਪਿਤਾ, ਇਹਨਾਂ ਦੀਆਂ ਜ਼ਿੰਦਗੀਆਂ, ਇਹਨਾਂ ਦੇ ਹਾਲਾਤ, ਇਹ ਪਿਤਾ ਪਰਮੇਸ਼ਰ, ਇਹਨਾਂ ਦੇ ਮਨ ਪਰਮੇਸ਼ਰ, ਇਹਨਾਂ ਦੀਆਂ ਜ਼ਿੰਦਗੀਆਂ ਸੇਵ ਨਹੀਂ ਆ ਖੁਦਾਵੰਦ। ਤੇਰਾ ਆਤਮਾ ਇਹਨਾਂ ਨੂੰ ਛੂ ਚੁੱਕਿਆ, ਇਹਨਾਂ ਨਾਲ ਗੱਲ ਕਰ ਚੁੱਕਿਆ ਪਰਮੇਸ਼ਰ ਖੁਦਾਵੰਦ। ਇਹਨਾਂ ਨੂੰ ਹਰ ਡਾਊਟ ਛੱਡ ਕੇ ਜਾ ਚੁੱਕਿਆ ਪਰਮੇਸ਼ਰ ਖੁਦਾਵੰਦ, ਹਰ ਕੰਫਿਊਜ਼ਨ ਜਾ ਚੁੱਕੀ ਆ ਪਰਮੇਸ਼ਰ ਖੁਦਾਵੰਦ। ਤੇਰੇ ਮੂੰਹ ਦਾ ਪ੍ਰਕਾਸ਼ ਇਹਨਾਂ ਤੇ ਚਮਕੇ ਖੁਦਾਵੰਦ, ਤੇਰੇ ਜੀਵਿਤ ਨਾਮ ਚ ਯਿਸੂ ਰਾਜਾ। ਤੇਰੀ ਸਾਮਰਥ ਇਹਨਾਂ ਨੂੰ ਘੇਰੇ ਰਾਈਟ ਨਾਓ ਪਵਿੱਤਰ ਆਤਮਾ, ਤੇਰਾ ਮਸਾ ਇਹਨਾਂ ਦੇ ਉੱਤੇ ਉਤਰੇ। ਸੋ ਸਭ ਜਨ ਅੱਜ ਦੇ ਵਚਨ ਦਾ ਅੰਗੀਕਾਰ ਕਰਦੇ ਹਾਂ, ਧੰਨਵਾਦ ਕਰਦੇ ਹਾਂ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ। Thank you Jesus, thank you Jesus, thank you Jesus. Ready ਕਰੋ, ਗੈਰ ਜ਼ੁਬਾਨ ਚ ਪ੍ਰਾਰਥਨਾ ਕਰਨੀ ਸ਼ੁਰੂ ਕਰੋ, ਉਹਦੀ ਵਰਸ਼ਿਪ ਕਰਨੀ ਸ਼ੁਰੂ ਕਰੋ, ਉਹਦੀ ਮਹਿਮਾ ਕਰਨੀ ਸ਼ੁਰੂ ਕਰੋ ਔਰ ਆਪਣੇ ਆਪ ਨੂੰ ਫਾਇਰ ਪ੍ਰਾਰਥਨਾ ਦੇ ਲਈ ਰੈਡੀ ਕਰੋ, ਕਿਉਂਕਿ ਉਹਦੇ ਵਚਨ 'ਚ ਲਿਖਿਆ, ਉਹਦੇ ਅਭਿਸ਼ੇਕ ਦੇ ਕਾਰਨ ਹੀ ਜੂਲੇ ਨਾਸ਼ ਹੁੰਦੇ ਆ। ਅਗਰ ਉਹਦਾ ਮਸਾ ਸਾਡੇ ਵਿੱਚ ਹੈ, ਉਹਦਾ ਅਭਿਸ਼ੇਕ ਤੁਹਾਡੀਆਂ ਲਾਈਫਾਂ ਤੇ, ਉਹਦਾ ਮਸਾ ਤੁਹਾਡੀ ਲਾਈਫ ਤੇ, ਤੇ ਦੁਨੀਆ ਦੀ ਕੋਈ ਤਾਕਤ ਨਹੀਂ ਜੋ ਤੁਹਾਨੂੰ ਬੰਧਨਾਂ ਵਿੱਚ ਰੱਖ ਸਕੇ। ਦੁਨੀਆ ਦੀ ਕੋਈ ਐਸੀ ਸ਼ਕਤੀ ਨਹੀਂ ਜੋ ਤੁਹਾਨੂੰ ਬੰਧਨਾਂ ਵਿੱਚ ਰੱਖ ਸਕੇ। ਸੋ ਕਹੋ ਕਿ ਪਰਮੇਸ਼ਰ ਖੁਦਾਵੰਦ, ਅੱਜ ਤੇਰਾ ਮਸਾ ਮੇਰੀ ਲਾਈਫ ਦੇ ਉੱਤੇ ਰਿਲੀਜ਼ ਕਰ ਪਰਮੇਸ਼ਰ, ਤੇਰੀ ਸਾਮਰਥ ਮੇਰੇ ਤੇ ਉਤਰੇ ਪਰਮੇਸ਼ਰ, ਉਹ ਜੀਵਿਤ ਸਾਮਰਥ ਜੋ ਮੈਨੂੰ ਜੀਵਿਤ ਕਰਦੀ, ਮੇਰੀ ਮੈਰਿਡ ਲਾਈਫ ਨੂੰ, ਮੇਰੇ ਫਾਈਨੈਂਸ ਨੂੰ, ਮੇਰੇ ਡਾਕੂਮੈਂਟਸ ਨੂੰ, ਮੇਰੇ ਬੱਚਿਆਂ ਨੂੰ, ਮੇਰੀ ਮੇਰੇ ਗਰਭ ਨੂੰ ਪਰਮੇਸ਼ਰ ਖੁਦਾਵੰਦ, ਮੇਰੀ ਬੁੱਧੀ ਨੂੰ, ਮੇਰੀਆਂ ਸੋਚਾਂ ਨੂੰ ਪਰਮੇਸ਼ਰ, ਮੇਰੇ ਮੂੰਹ ਦੀਆਂ ਪ੍ਰਾਰਥਨਾਵਾਂ ਨੂੰ ਪਰਮੇਸ਼ਰ, ਮੇਰੇ ਬੋਲ ਨੂੰ ਖੁਦਾਵੰਦ ਖੁਦਾ, ਮੇਰੀ ਇੱਕ ਇੱਕ ਚੀਜ਼ ਨੂੰ ਪਰਮੇਸ਼ਰ, ਮੇਰੇ ਨਾਲ ਜੁੜੀ ਇੱਕ ਇੱਕ ਚੀਜ਼ ਨੂੰ ਜੋ ਜੀਵਿਤ ਕਰਦੀ ਪਰਮੇਸ਼ਰ, ਅੱਜ ਉਹੀ ਤੇਰੀ ਸਾਮਰਥ ਮੇਰੇ ਤੇ ਉਤਰੇ, ਤੇਰਾ ਮਸਾ ਮੇਰੇ ਤੇ ਉਤਰੇ, ਤੇਰੇ ਹੋਲੀ ਗੋਸਟ ਦੀ ਫਾਇਰ ਮੇਰੇ ਉੱਤੇ ਆਵੇ ਖੁਦਾਵੰਦ, ਤੇਰਾ ਆਤਮਾ ਮੈਨੂੰ ਘੇਰ ਲਵੇ ਸਾਮਰਥੀ ਪਰਮੇਸ਼ਰ। ਕਹੋ ਕਿ ਪਵਿੱਤਰ ਆਤਮਾ ਟੱਚ ਕਰ, ਟੱਚ ਕਰ, ਅੱਜ ਮੇਰੇ ਜੀਵਨ ਨੂੰ ਟੱਚ ਕਰ ਪਰਮੇਸ਼ਰ, ਮੇਰੇ ਬੱਚਿਆਂ ਨੂੰ ਟੱਚ ਕਰ, ਮੇਰੇ ਹਸਬੈਂਡ ਨੂੰ ਟੱਚ ਕਰ, ਮੇਰੇ ਡਾਕੂਮੈਂਟਸ, ਮੇਰੀ ਫਾਈਲ ਨੂੰ, ਮੇਰੇ ਪਾਸਪੋਰਟਸ ਨੂੰ ਪਰਮੇਸ਼ਰ ਟੱਚ ਕਰ, ਟੱਚ ਕਰ, ਟੱਚ ਕਰ, ਮੇਰੀ ਜੌਬ ਨੂੰ ਟੱਚ ਕਰ ਪਰਮੇਸ਼ਰ, ਮੇਰੇ ਕੰਟਰੈਕਟ ਨੂੰ ਟੱਚ ਕਰ ਪਰਮੇਸ਼ਰ, ਮੇਰੀ ਹੈਲਥ ਨੂੰ ਟੱਚ ਕਰ ਪਵਿੱਤਰ ਆਤਮਾ, ਟੱਚ ਕਰ, ਟੱਚ ਕਰ ਮੇਰੀਆਂ ਸੋਚਾਂ ਨੂੰ ਪਵਿੱਤਰ ਆਤਮਾ, ਮੇਰੇ ਹੋਠਾਂ ਨੂੰ ਪਵਿੱਤਰ ਆਤਮਾ, ਮੇਰੀ ਇੱਕ ਇੱਕ ਚੀਜ਼ ਨੂੰ ਟੱਚ ਕਰ ਲੈ ਪਵਿੱਤਰ ਆਤਮਾ, ਟੱਚ ਕਰ, ਟੱਚ ਕਰ ਯਿਸੂ ਮਸੀਹ ਦੇ ਨਾਮ ਦੇ ਵਿੱਚ। ਤੇਰਾ ਮਸਾ ਉਤਰੇ, ਮਸਾ ਉਤਰੇ, ਮਸਾ ਉਤਰੇ, ਮਸਾ ਉਤਰੇ, ਮਸਾ ਉਤਰੇ ਪਰਮੇਸ਼ਰ, ਮੇਰੇ ਉੱਠਣੇ ਬੈਠਣੇ ਨੂੰ ਟੱਚ ਕਰ ਪਵਿੱਤਰ ਆਤਮਾ ਯਿਸੂ ਮਸੀਹ ਦੇ ਨਾਮ 'ਚ ਮੇਰੀ ਪ੍ਰਾਰਥਨਾ ਖੁਦਾਵੰਦ, ਅੱਜ ਤੇਰੇ ਲੋਕਾਂ ਨੂੰ ਟੱਚ ਕਰ ਯਿਸੂ ਮਸੀਹ ਤੇਰੇ ਜੀਵਿਤ ਨਾਮ 'ਚ। ਅੱਜ ਲੋਕਾਂ ਦੇ ਇਹਨਾਂ ਦੇ ਫਾਈਨੈਂਸ ਨੂੰ, ਇਹਨਾਂ ਦੇ ਡਾਕੂਮੈਂਟਸ ਨੂੰ, ਇਹਨਾਂ ਦੀਆਂ ਫਾਈਲਸ ਨੂੰ, ਇਹਨਾਂ ਦੇ ਬੱਚਿਆਂ ਨੂੰ, ਇਹਨਾਂ ਦੀ ਮੈਰਿਡ ਲਾਈਫ ਨੂੰ, ਇਹਨਾਂ ਦੇ ਹਸਬੈਂਡ, ਇਹਨਾਂ ਦੀ ਵਾਈਫ ਨੂੰ, ਇਹਨਾਂ ਦੀ ਇੱਕ ਇੱਕ ਚੀਜ਼ ਨੂੰ ਟੱਚ ਕਰ, ਟੱਚ ਕਰ, ਟੱਚ ਕਰ ਪਰਮੇਸ਼ਰ। ਇਹਨਾਂ ਦੇ ਪਰਮੇਸ਼ਰ ਫੈਮਿਲੀ ਮੈਂਬਰ ਜਿੰਨੇ ਹਸਪੀਟਲ, ਜਿੰਨੇ ਬਿਮਾਰ ਹੈ, ਉਹਨਾਂ ਨੂੰ ਟੱਚ ਕਰ ਪਵਿੱਤਰ ਆਤਮਾ, ਟੱਚ ਕਰ, ਟੱਚ ਕਰ, ਟੱਚ ਕਰ, ਟੱਚ ਕਰ ਪਰਮੇਸ਼ਰ ਖੁਦਾਵੰਦ, ਇਹਨਾਂ ਨੂੰ ਟੱਚ ਕਰ ਪਵਿੱਤਰ ਆਤਮਾ, ਟੱਚ ਕਰ ਪਵਿੱਤਰ ਆਤਮਾ। ਅੱਜ ਇਹ ਜਿੰਨੇ ਕੰਮ ਕਰਨ ਜਾ ਰਹੇ ਤੇਰੀ ਮਹਿਮਾ ਦੇ ਲਈ ਪਰਮੇਸ਼ਰ, ਅੱਜ ਉਹਨਾਂ ਸਾਰੇ ਕੰਮਾਂ ਨੂੰ ਰਾਈਟ ਨਾਓ ਖੁਦਾਵੰਦ ਪਵਿੱਤਰ ਆਤਮਾ ਟੱਚ ਕਰ, ਟੱਚ ਕਰ, ਟੱਚ ਕਰ, ਟੱਚ ਕਰ। ਖੁਦਾਵੰਦ ਇਹਨਾਂ ਨੂੰ ਟੱਚ ਕਰ, ਟੱਚ ਕਰ, ਟੱਚ ਕਰ। ਪਵਿੱਤਰ ਆਤਮਾ ਛੂ ਲੈ ਖੁਦਾਵੰਦ ਖੁਦਾ। ਰੇ ਬੋਰੋ ਯੋਕੋ ਤੋਨੋ ਲੋ ਰੋ ਬੋਰੋ ਸ਼ੇਕੇ ਤੇਨੇ ਲੈ ਰੇ ਬੇਰੇ ਸ਼ੇਕੇ ਤੇਨੇ ਲੈ ਰੇ ਬੇਰੇ ਸ਼ੇਕੇ ਤੇਨੇ ਲੈ ਰੇ ਬੇਰੇ। ਸੋ ਕਹਿੰਦੇ ਹਾਂ ਕਿ ਹੇ ਪਰਮੇਸ਼ਰ, ਮੇਰੇ ਜੀਵਿਤ ਪਰਮੇਸ਼ਰ, ਹਰ ਇੱਕ ਉਹ ਆਤਮਾ ਖੁਦਾਵੰਦ ਜੋ ਮੈਨੂੰ ਤੇਰੀ ਮਹਿਮਾ ਕਰਨ ਤੋਂ ਰੋਕਦਾ ਪਰਮੇਸ਼ਰ, ਜੋ ਗਵਾਹੀਆਂ ਤੂੰ ਮੈਨੂੰ ਦਿੰਨਾ ਪਰਮੇਸ਼ਰ, ਉਸ ਗਵਾਹੀਆਂ ਨੂੰ ਪਰਮੇਸ਼ਰ ਤੇਰੇ ਲੋਕਾਂ ਦੇ ਨਾਲ ਪਰਮੇਸ਼ਰ ਮੈਨੂੰ ਸ਼ੇਅਰ ਕਰਨ ਤੋਂ ਰੋਕਦਾ ਪਰਮੇਸ਼ਰ, ਉਹਨਾਂ ਗਵਾਹੀਆਂ ਨੂੰ ਦੇਣ ਤੋਂ ਰੋਕਦਾ ਔਰ ਮੈਨੂੰ ਦੇ ਚੁੱਤੇਪਨ ਦੇ ਵਿੱਚ ਲੈ ਕੇ ਜਾਂਦਾ ਪਰਮੇਸ਼ਰ, ਮੈਨੂੰ ਕੰਫਿਊਜ਼ ਕਰਦਾ ਔਰ ਮੇਰੀਆਂ ਗਵਾਹੀਆਂ ਨੂੰ ਡਿਸਟਰੋਏ ਕਰਨਾ ਚਾਹੁੰਦਾ, ਨਾਸ਼ ਕਰਨਾ ਚਾਹੁੰਦਾ ਪਰਮੇਸ਼ਰ। ਅੱਜ ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ ਪਵਿੱਤਰ ਆਤਮਾ ਤੇਰੀ ਅੱਗ ਉਤਰੇ, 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 ਅੱਗ ਉਤਰੇ। ਕਹੋ ਕਿ ਪਰਮੇਸ਼ਰ, ਅੱਜ ਤੋਂ ਬਾਅਦ ਤੂੰ ਜਿੰਨੀਆਂ ਵੱਡੀ ਛੋਟੀ ਜਿਸ ਤਰ੍ਹਾਂ ਦੀ ਵੀ ਤੂੰ ਮੈਨੂੰ ਗਵਾਹੀ ਦਵੇਂਗਾ ਪਿਤਾ, ਉਹ ਮੈਂ ਤੇਰੇ ਘਰ ਦੇ ਵਿੱਚ, ਤੇਰੀ ਪ੍ਰੈਜ਼ੈਂਸ ਦੇ ਵਿੱਚ ਪਰਮੇਸ਼ਰ ਮੈਂ ਤੇਰੇ ਲੋਕਾਂ ਦੇ ਨਾਲ ਸ਼ੇਅਰ ਕਰਾਂਗਾ ਪਰਮੇਸ਼ਰ, ਮੈਂ ਤੇਰਾ ਗਵਾਹ ਬਣਾਂਗਾ ਪਰਮੇਸ਼ਰ। ਖੁਦਾਵੰਦ ਤੂੰ ਮੈਨੂੰ ਗਵਾਹੀ ਦੇ ਨਾ ਦੇ, ਮੈਂ ਤੇਰਾ ਗਵਾਹ ਹੋਵਾਂਗਾ ਪਰਮੇਸ਼ਰ। ਤੂੰ ਮੈਨੂੰ ਬਲੈਸ ਕਰ ਨਾ ਕਰ, ਮੈਂ ਤੇਰਾ ਗਵਾਹ ਹੋਵਾਂਗਾ ਪਰਮੇਸ਼ਰ। ਤੂੰ ਮੈਨੂੰ ਆਸ਼ੀਸ਼ਿਤ ਕਰ ਨਾ ਕਰ, ਤੂੰ ਮੇਰਾ ਮੈਂ ਤੇਰਾ ਗਵਾਹ ਹੋਵਾਂਗਾ ਪਰਮੇਸ਼ਰ। ਖੁਦਾਵੰਦ ਮੈਨੂੰ ਇੱਕ ਗ੍ਰੇਸ ਦੇ ਪਿਤਾ, ਮੈਂ ਤੇਰੀਆਂ ਗਵਾਹੀਆਂ ਨੂੰ ਲਿਜਾ ਸਕਾਂ। ਔਰ ਜਿੰਨੀਆਂ ਦੁਸ਼ਟ ਆਤਮਾ ਪਰਮੇਸ਼ਰ ਮੈਨੂੰ ਤੇਰੀ ਗਵਾਹੀ ਦੇਣ ਤੋਂ ਰੋਕਦੀਆਂ ਪਿਤਾ, ਹਰ ਉਹ ਸ਼ਰਮ ਦਾ ਆਤਮਾ ਪਰਮੇਸ਼ਰ ਖੁਦਾਵੰਦ, ਹਰ ਉਹ ਪਿੱਛੇ ਖਿੱਚਣ ਵਾਲੀ ਸਪਿਰਿਟ ਪਰਮੇਸ਼ਰ, ਮੇਰੀ ਟੈਸਟਮਨੀ ਨੂੰ ਡਿਸਟਰੋਏ ਕਰਨ ਵਾਲੀ ਗੰਦੀ ਆਤਮਾ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ, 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 ਫਾਇਰ ਉਤਰੇ। ਰੇ ਬੋਰੋ ਸ਼ੇਕੇ ਥੇਨੇ ਲੇ ਰੇ ਬੋਰੋ ਸ਼ੇਕੇ ਥੇਨੇ ਲੇ ਰੇ ਬੇਰੇ। ਔਰ ਯਿਸੂ ਮਸੀਹ ਦੇ ਨਾਮ 'ਚ ਮੇਰੀ ਇਹ ਪ੍ਰਾਰਥਨਾ ਖੁਦਾਵੰਦ, ਜਿੰਨੇ ਤੇਰੇ ਲੋਕ ਤੇਰੀਆਂ ਗਵਾਹੀਆਂ ਨੂੰ ਲੈਂਦੇ ਪਿਤਾ, ਇਹਨਾਂ ਨੂੰ ਦਲੇਰ ਕਰ, ਦ੍ਰਿੜ ਕਰ ਪਰਮੇਸ਼ਰ, ਇਹ ਤੇਰੇ ਗਵਾਹ ਬਣਨ ਪਰਮੇਸ਼ਰ, ਤੇਰੇ ਨਾਮ ਦੀਆਂ ਗਵਾਹੀਆਂ ਦੇਣ ਪਿਤਾ। ਹਰ ਇੱਕ ਉਹ ਡਰ ਦਾ ਆਤਮਾ ਪਰਮੇਸ਼ਰ ਜਿਹਨਾਂ ਦੀ ਲਾਈਫ ਦੇ ਉੱਤੇ ਕੰਮ ਕਰਦਾ ਪਰਮੇਸ਼ਰ, ਹਰ ਇੱਕ ਉਹ ਡਰ ਦੀ ਗੰਦੀ ਸਪਿਰਿਟ ਨੂੰ ਮੈਂ ਤੁਹਾਡੇ ਬੱਚਿਆਂ ਚੋਂ, ਤੁਹਾਡੀਆਂ ਜ਼ਿੰਦਗੀਆਂ ਚੋਂ, ਤੁਹਾਡੇ ਘਰਾਣਿਆਂ ਚੋਂ ਮੈਂ ਆਊਟ ਕਰਦੀ ਹਾਂ। ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। Devil out, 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 out in the name of Jesus. ਔਰ ਪਿਤਾ, ਜਿਸ ਤਰ੍ਹਾਂ ਰਸੂਲ ਖੁਦਾਵੰਦ ਤੇਰੇ ਦਲੇਰੀ ਦੇ ਨਾਲ ਭਰ ਗਏ ਸੀ ਪਿਤਾ, ਅੱਜ ਇਸ ਪ੍ਰਾਰਥਨਾ ਤੋਂ ਬਾਅਦ ਇਹ ਦਲੇਰੀ ਨਾਲ ਭਰ ਜਾਣ ਪਰਮੇਸ਼ਰ, ਤੇਰੀ ਸਾਮਰਥ ਨਾਲ ਭਰ ਜਾਣ ਪਰਮੇਸ਼ਰ, ਔਰ ਇਹ ਖੁਦਾਵੰਦ ਤੇਰੇ ਵਿੱਚ ਫੈਸਲੇ ਲੈ ਸਕਣ ਪਰਮੇਸ਼ਰ। ਖੁਦਾਵੰਦ ਇਹ ਖੁਦਾਵੰਦ ਖੜੇ ਹੋ ਸਕਣ ਪਰਮੇਸ਼ਰ, ਇਹਨਾਂ ਦੀ ਹਾਂ ਦੀ ਹਾਂ ਹੋਵੇ ਪਰਮੇਸ਼ਰ, ਨਾ ਦੀ ਨਾ ਹੋਵੇ ਪਰਮੇਸ਼ਰ। ਖੁਦਾਵੰਦ ਇਹਨਾਂ ਦੀ ਲਾਈਫ ਨੂੰ ਰੀਬਿਲਡ ਕਰ ਪਰਮੇਸ਼ਰ। ਹਰ ਇੱਕ ਉਹ ਆਤਮਾ ਪਰਮੇਸ਼ਰ ਜਿਹਨਾਂ ਦੀਆਂ ਲਾਈਫਾਂ ਦੇ ਉੱਤੇ ਲੀਕੇਜ ਕਰਦਾ ਪਰਮੇਸ਼ਰ, ਇਹਨਾਂ ਦੀ ਅਨੋਇੰਟਿੰਗ ਨੂੰ ਪਰਮੇਸ਼ਰ, ਇਹਨਾਂ ਦੀਆਂ ਬਰਕਤਾਂ ਨੂੰ ਪਰਮੇਸ਼ਰ, ਇਹਨਾਂ ਦੀ ਹੈਲਥੀ ਲਾਈਫ ਨੂੰ ਪਰਮੇਸ਼ਰ ਖੁਦਾ, ਇਹਨਾਂ ਦੇ ਖੁਸ਼ੀ ਨੂੰ, ਆਨੰਦ ਨੂੰ ਪਰਮੇਸ਼ਰ ਲੀਕੇਜ ਕਰਦਾ ਪਰਮੇਸ਼ਰ। ਹਰ ਇੱਕ ਉਹ ਦੁਸ਼ਟ ਆਤਮਾ ਨੂੰ ਜੋ ਇਹਨਾਂ ਦੇ ਫਾਈਨੈਂਸ ਨੂੰ ਲੀਕੇਜ ਕਰਦੀ ਹੈ ਪਰਮੇਸ਼ਰ, ਔਰ ਦੁਸ਼ਟ ਆਤਮਾ ਨੂੰ ਪਰਮੇਸ਼ਰ, ਜਿੰਨੀਆਂ ਦੁਸ਼ਟ ਆਤਮਾ ਇਹਨਾਂ ਦੀਆਂ ਇਹਨਾਂ ਦੀਆਂ ਟੈਸਟਮਨੀਜ਼ ਨੂੰ ਲੀਕੇਜ ਕਰਦੀਆਂ, ਹਰ ਇੱਕ ਉਹ ਲੀਕੇਜ ਤੇਰੇ ਨਾਮ 'ਚ ਬੰਦ ਹੋਵੇ ਪਰਮੇਸ਼ਰ। ਹਰ ਇੱਕ ਉਹ ਛੇਦ ਬੰਦ ਹੋਵੇ ਪਰਮੇਸ਼ਰ। ਹਰ ਇੱਕ ਉਹ ਖੁਦਾਵੰਦ ਛੇਦ ਜੋ ਇਹਨਾਂ ਦੀ ਥੈਲੀ ਚ ਡੈਵਲ ਨੇ ਕੀਤਾ, ਹਰ ਇੱਕ ਉਹ ਛੇਦ ਬੰਦ ਹੋਵੇ ਔਰ ਉਹਨਾਂ ਦੁਸ਼ਟ ਆਤਮਾ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ। ਹਰ ਇੱਕ ਲੀਕੇਜ ਮੈਂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਤੁਹਾਡੀਆਂ ਲਾਈਫਾਂ ਚੋਂ ਬੰਦ ਕਰਦੀ ਹਾਂ। ਹਰ ਇੱਕ ਲੀਕੇਜ ਯੀਸ਼ੂ ਮਸੀਹ ਦੇ ਨਾਮ 'ਚ, ਸ਼ੈਤਾਨ ਤੂੰ ਜਿੱਥੇ ਜਿੱਥੇ ਇਹਨਾਂ ਦੀ ਲਾਈਫ ਦੇ ਉੱਤੇ ਲੀਕੇਜ ਦਿੱਤਾ ਹੋਇਆ, ਇੱਕ ਇੱਕ ਛੇਦ ਬੰਦ ਹੋਵੇ ਔਰ ਪਰਮੇਸ਼ਰ ਤੇਰੇ ਲੋਕ ਤੇਰੀ ਮਹਿਮਾ ਦੇ ਨਾਲ ਅੱਗੇ ਆਉਣ ਪਰਮੇਸ਼ਰ। ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ। ਔਰ ਕਹੋ ਕਿ ਪਰਮੇਸ਼ਰ, ਮੈਂ ਪ੍ਰਾਰਥਨਾ ਕਰਦਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਖੁਦਾਵੰਦ, ਹਰ ਇੱਕ ਉਹ ਆਤਮਾ ਪਰਮੇਸ਼ਰ ਜੋ ਗੁੱਝਾ ਪਾਪ ਮੇਰੀ ਲਾਈਫ ਦੇ ਉੱਤੇ ਕੰਮ ਕਰ ਰਿਹਾ, ਗੁੱਝੇ ਗੁਨਾਹ ਪਾਪ ਪਰਮੇਸ਼ਰ ਖੁਦਾਵੰਦ ਯਹੋਵਾ ਪਰਮੇਸ਼ਰ, ਕਹੋ ਕਿ ਜਿਨ੍ਹਾਂ ਨੂੰ ਮੈਂ ਕਿਸੇ ਨਾਲ ਸ਼ੇਅਰ ਨਹੀਂ ਕਰਦਾ, ਪਰ ਮੈਂ ਜਾਣਦਾ ਕਿ ਮੇਰੇ ਅੰਦਰ ਪਾਪ ਆ, ਬੁਰਾਈ ਆ ਪਰਮੇਸ਼ਰ, ਜੋ ਮੈਨੂੰ ਤੇਰੇ ਤੋਂ ਅਲੱਗ ਕਰਦੀ, ਤੇਰੀ ਪ੍ਰੈਜ਼ੈਂਸ ਤੋਂ ਪਰਮੇਸ਼ਰ, ਤੇਰੀਆਂ ਬਰਕਤਾਂ ਨੂੰ ਲੈਣ ਤੋਂ, ਤੇਰੀਆਂ ਟੈਸਟਮਨੀ, ਤੂੰ ਜੋ ਟੈਸਟਮਨੀਆਂ ਮੇਰੇ ਲਈ ਰੱਖੀਆਂ, ਉਹ ਬਰਕਤਾਂ ਜੋ ਮੇਰੇ ਲਈ ਰੱਖੀਆਂ, ਉਹਨਾਂ ਨੂੰ ਮੇਰੇ ਤੋਂ ਅਲੱਗ ਕਰਦੀਆਂ, ਦੂਰ ਕਰਦੀਆਂ, ਡਿਲੇ ਕਰਦੀਆਂ, ਫੇਲਿਅਰ ਵਿੱਚ ਲੈ ਕੇ ਜਾਂਦੀਆਂ ਪਰਮੇਸ਼ਰ। ਹਰ ਇੱਕ ਉਹ ਪਾਪ ਦਾ ਆਤਮਾ ਮੇਰੇ ਮੇਰੇ ਬੱਚਿਆਂ ਚੋਂ, ਮੇਰੇ ਹਸਬੈਂਡ ਚੋਂ, ਮੇਰੀ ਵਾਈਫ ਚੋਂ ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ। ਹਰ ਇੱਕ ਉਹ ਪਾਪ ਦੇ ਉੱਤੇ ਪਵਿੱਤਰ ਆਤਮਾ ਤੇਰੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਕਮਾਂਡ ਕਰੋ ਕਿ ਪਰਮੇਸ਼ਰ, ਹਰ ਇੱਕ ਉਹ ਆਤਮਾ ਜੋ ਗੁੱਝੇ ਗੁਨਾਹ ਪਾਪ ਦਾ ਮੇਰੀ ਲਾਈਫ 'ਚ, ਮੇਰੇ ਬੱਚਿਆਂ 'ਚ, ਮੇਰੇ ਘਰਾਣਿਆਂ 'ਚ ਕੰਮ ਕਰ ਰਿਹਾ ਪਰਮੇਸ਼ਰ, ਉਹ ਮੇਰੀ ਲਾਈਫ 'ਚੋਂ ਆਊਟ ਕਰ। ਕਮਾਂਡ ਕਰਨਾ ਸ਼ੁਰੂ ਕਰੋ। ਰੇਬੋਰੋ ਸ਼ੇਕੇ ਤੇ ਨੇਲੇ ਰੇ। ਕਮਾਂਡ ਕਰ, ਕਮਾਂਡ ਕਰੋ, ਕਮਾਂਡ ਕਰੋ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ, ਕਿਉਂਕਿ ਉਹਨੇ ਕਿਹਾ ਯੀਸ਼ੂ ਮਸੀਹ ਦੇ ਨਾਮ 'ਚ ਮੰਗੀ ਚੀਜ਼ ਮੇਰਾ ਪਿਤਾ ਹਰ ਇੱਕ ਉਹ ਤੁਹਾਡੇ ਲਈ ਹਰ ਇੱਕ ਚੀਜ਼ ਨੂੰ ਪੂਰਾ ਕਰੇਗਾ। ਸੋ ਕਹੋ ਕਿ ਪਿਤਾ, ਮੈਂ ਤੇਰੇ ਕੋਲੋਂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਖੁਦਾਵੰਦ ਮੰਗਦਾ ਗ੍ਰੇਸ ਨੂੰ, ਗਲੋਰੀਅਸ ਲਾਈਫ ਨੂੰ ਪਰਮੇਸ਼ਰ। ਹਰ ਇੱਕ ਉਹ ਪਾਪ ਨੂੰ ਮੇਰੀ ਲਾਈਫ ਦੇ ਤੋਂ ਕੱਢ ਦੇ, ਹਰ ਇੱਕ ਲੀਕੇਜ ਨੂੰ ਬੰਦ ਕਰ ਦੇ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਪਰਮੇਸ਼ਰ। ਰੇਬੋਰੋ ਸ਼ੇਖੇ ਤੇ ਨੇਲੇ ਰੇ ਬੇਰੇ ਸ਼ੇਖੇ ਤੇ ਨੇਲੇ ਰੇ ਬੇਰੇ। ਕਹੋ ਕਿ ਹੇ ਪਰਮੇਸ਼ਰ, ਹਰ ਇੱਕ ਉਹ ਜਾਦੂ ਟੋਣਾ, ਫੇਲਿਅਰ ਸਪਿਰਿਟ ਪਰਮੇਸ਼ਰ, ਹਰ ਇੱਕ ਉਹ ਸ਼ਖਸ ਜੋ ਮੇਰੀ ਲਾਈਫ ਤੇ, ਮੇਰੇ ਘਰਾਣੇ ਤੇ, ਮੇਰੇ ਬੱਚਿਆਂ ਤੇ ਪਰਮੇਸ਼ਰ, ਮੇਰੀ ਲਾਈਫ ਦੇ ਕਿਸੇ ਵੀ ਹਿੱਸੇ ਤੇ ਜਾਦੂ ਟੋਣਾ ਕਰ ਰਿਹਾ ਪਰਮੇਸ਼ਰ ਔਰ ਮੈਨੂੰ ਡਿਲੇ ਕਰ ਰਿਹਾ ਪਰਮੇਸ਼ਰ, ਮੈਨੂੰ ਸਲੋ ਕਰ ਰਿਹਾ ਪਰਮੇਸ਼ਰ, ਉਹ ਜਾਦੂ ਟੋਣਾ ਮੈਨੂੰ ਕੰਫਿਊਜ਼ ਕਰ ਰਿਹਾ, ਮੇਰੇ ਫੇਥ ਨੂੰ ਕਮਜ਼ੋਰ ਕਰ ਰਿਹਾ ਪਰਮੇਸ਼ਰ, ਹਰ ਇੱਕ ਉਹ ਜਾਦੂ ਟੋਣੇ ਤੇ ਉੱਤੇ ਪਰਮੇਸ਼ਰ, ਉਸ ਕਰਨ ਵਾਲੇ ਦੇ ਉੱਤੇ ਪਰਮੇਸ਼ਰ, ਪਵਿੱਤਰ ਆਤਮਾ ਤੇਰੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਅੱਜ ਉਹ ਸਾਰੀਆਂ ਸ਼ੈਤਾਨੀ ਵੇਦੀਆਂ ਦੇ ਉੱਤੇ ਪਵਿੱਤਰ ਆਤਮਾ ਤੇਰੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। Holy Ghost fire, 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 fire in the name of Jesus. Reboro sheke tenele rebere sheke tenele rebere. Rabba yakatana la rabara shakatana.
ਪਰਮੇਸ਼ਰ ਦਾ ਆਤਮਾ ਸਾਡੇ ਵਿੱਚ ਆ। ਅੱਜ ਜਿੰਨੀਆਂ ਤੁਸੀਂ ਪ੍ਰਾਰਥਨਾਵਾਂ ਕੀਤੀਆਂ, ਪਰਮੇਸ਼ਰ ਤੁਹਾਨੂੰ ਬਿਗ ਬਿਗ ਟੈਸਟਮਨੀਜ਼ ਦੇ ਨਾਲ ਵਾਪਸ ਲੈ ਕੇ ਆ ਰਿਹਾ। ਤੁਸੀਂ ਆਜ਼ਾਦ ਹੋ, ਤੁਸੀਂ ਚੰਗੇ ਹੋ ਚੁੱਕੇ ਹੋ, ਤੁਸੀਂ ਸੁਪਰ ਡੂਪਰ ਬਲੈਸ ਹੋ ਚੁੱਕੇ ਹੋ। ਤੁਹਾਡੇ ਬੱਚੇ, ਤੁਹਾਡੇ ਘਰਾਣੇ ਪਰਮੇਸ਼ਰ ਜਨਰੇਸ਼ਨ ਦੇ ਕਰਸ ਪਰਮੇਸ਼ਰ ਤੁਹਾਡੀਆਂ ਲਾਈਫਾਂ ਤੋਂ ਤੋੜ ਰਿਹਾ। ਇਸੇ ਤਰ੍ਹਾਂ ਜੁੜੇ ਰਹਿਣਾ ਪਰਮੇਸ਼ਰ ਦੀ ਪ੍ਰੈਜ਼ੈਂਸ ਦੇ ਨਾਲ, ਪ੍ਰਾਰਥਨਾਵਾਂ ਦੇ ਨਾਲ, ਔਰ ਔਰਾਂ ਤੱਕ ਇਹਨਾਂ ਪ੍ਰਾਰਥਨਾਵਾਂ ਨੂੰ ਸ਼ੇਅਰ ਕਰਨਾ ਤਾਂ ਕਿ ਬਹੁਤ ਸਾਰੀਆਂ ਰੂਹਾਂ ਬਚਾਈਆਂ ਜਾਣ। ਜੋ ਪਰਮੇਸ਼ਰ ਨੇ ਕੰਮ ਸਾਨੂੰ ਸੌਂਪਿਆ, ਅੱਜ ਇਸ ਕੰਮਾਂ ਨੂੰ, ਇਸ ਕੰਮ ਨੂੰ, ਪਰਮੇਸ਼ਰ ਦੀ ਮਹਿਮਾ ਨੂੰ ਤੇਜ਼ੀ ਦੇ ਨਾਲ ਫੈਲਾਉਣਾ ਤਾਂ ਕਿ ਔਰ ਵੀ ਰੂਹਾਂ, ਜਿਸ ਤਰ੍ਹਾਂ ਖੁਦਾ ਨੇ ਸਾਨੂੰ ਬਚਾਇਆ, ਉਹਨਾਂ ਤੱਕ ਇਹ ਵਚਨ ਪਹੁੰਚੇ, ਪ੍ਰਾਰਥਨਾਵਾਂ ਪਹੁੰਚਣ, ਉਹ ਵੀ ਬਚਾਈ ਜਾ ਸਕਣ ਔਰ ਪਰਮੇਸ਼ਰ ਦੀ ਮਹਿਮਾ ਨੂੰ ਕਰਨ, ਉਹਦੇ ਨਾਮ ਨੂੰ ਜਲਾਲ ਦੇਣ। ਸੋ ਸਭ ਜਨ ਪਰਮੇਸ਼ਰ ਦੀ ਤਾਰੀਫ ਕਰਦੇ ਹੋਏ, ਦੀ ਜੀਵਿਤ ਪ੍ਰੈਜ਼ੈਂਸ ਲਈ ਧੰਨਵਾਦ ਕਰਦੇ ਹੋਇਆਂ। Thank you Jesus, thank you Jesus, thank you Jesus. ਪਿਤਾ, ਮੈਂ ਤੇਰੇ ਲੋਕਾਂ ਨੂੰ ਤੇਰੇ ਹੱਥਾਂ 'ਚ ਦਿੰਨੀ ਆ। ਅੱਜ ਇਹਨਾਂ ਦੇ ਸਾਰੇ ਸਫ਼ਰ ਮੁਬਾਰਕ ਹੋਣ। ਹਰ ਇੱਕ ਬੈਡ ਨਿਊਜ਼ ਨੂੰ ਮੈਂ ਕੈਨਸਲ ਕਰਦੀ, ਐਕਸੀਡੈਂਟਲੀ ਸਪਿਰਿਟ ਨੂੰ ਮੈਂ ਕੈਨਸਲ ਕਰਦੀ। ਤੇਰਾ ਗ੍ਰੇਸ, ਤੇਰੀ ਗਲੋਰੀ ਇਹਨਾਂ ਬੱਚਿਆਂ ਦੇ ਉੱਤੇ, ਇੱਕ ਇੱਕ ਜਨ ਦੇ ਉੱਤੇ ਚਮਕੇ। ਪਰਮੇਸ਼ਰ ਯਹੋਵਾ, ਤੇਰੀ ਸਾਮਰਥ ਇੱਕ ਇੱਕ ਜਨ ਨੂੰ ਟੱਚ ਕਰੇ ਔਰ ਬਲੈਸ ਕਰੇ, ਗ੍ਰੇਸ ਦਵੇ ਪਰਮੇਸ਼ਰ। ਹਰ ਡੈਵਲ ਦੀ ਯੋਜਨਾ ਪਰਮੇਸ਼ਰ ਅੱਜ ਜਿੱਥੇ ਵੀ ਜਾਣ, ਹਰ ਇੱਕ ਇਹਨਾਂ ਦੀ ਲਾਈਫ ਦੇ ਹਿੱਸੇ ਤੋਂ, ਇਹਨਾਂ ਦੇ ਘਰਾਣਿਆਂ, ਇਹਨਾਂ ਦੇ ਬੱਚਿਆਂ ਚੋਂ ਮੈਂ ਕੈਨਸਲ ਕਰਦੀ ਔਰ ਪਿਤਾ ਗੁੱਡ ਨਿਊਜ਼ ਦੀ ਘੋਸ਼ਣਾ ਕਰਦੀ ਹਾਂ। ਪਰਮੇਸ਼ਰ, ਇਹਨਾਂ ਦੀਆਂ ਗੱਡੀਆਂ, ਵਾਹੀਕਲਸ, ਇਹਨਾਂ ਦੇ ਇੱਕ ਇੱਕ ਸਫ਼ਰ ਨੂੰ ਮੈਂ ਤੇਰੇ ਲਹੂ ਚ ਛਿਪਾਉਣੀ ਆ। ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਵਿੱਚ ਸਭ ਬੋਲੋ ਆਮੀਨ, ਆਮੀਨ।